ਆ ਦੇਖ ਲੋ ਜੀ ਦੇਖ ਲੋ ਆ ਦੇਖੋ ਜੀ ਖੜਿਆ ਤੇ ਹੁਣ ਦੇਖੋ ਆ ਦੇਖੋ ਦੇਖੋ ਕੀ ਕਰ ਰਹੇ ਨੇ ਔਰ ਉਹ ਲੰਘ ਰਿਹਾ ਸੀਗਾ ਮੈਂ ਵਿਚ ਲੈ ਕੇ ਬੈਲ ਤਾਂ ਗੱਡੀ ਮਾਰੀ ਇਹਨਾਂ ਨੇ ਵਿਚ ਲੈ ਕੇ ਬੈਲ ਤਾਂ ਗੱਡੀ ਮਾਰੀ ਗੱਲਾਂ ਮਾਰ ਰਹੀ ਸੀਗੇ ਆ ਰਾਮ ਨਾ ਜਾ ਰਿਆਂ ਆ ਕੇ ਖੜਿਆ ਵਿਚ ਲੈ ਕੇ ਗੱਡੀ ਮਾਰੀ ਫੇਰ ਆਕੜ ਵੀ ਪੁਲਿਸ ਪਿੱਛੇ ਤਾਂ ਕਰਾ ਲੋ ਨਾ ਕੱਟ ਮੈਂ ਲੂੰਗਾ ਮਾਰੇ ਪਿੱਛੇ ਦਾ ਕਰਾ ਲਓ ਕਰੀਟਾ ਭੇਜਣਗੀਆਂ ਮੈਂ ਤਾਂ ਗੁੱਸਾ ਕਰ ਹੀ ਨਹੀਂ ਰਹੀ ਚੱਕਰ ਤਾਂ ਇਹ ਆ ਮੈਨੂੰ ਗੁੱਸਾ ਤੁਸੀਂ ਕੀਤਾ ਜਦੋਂ ਗੱਲਾਂ ਮਾਰ ਰਹੇ ਹੋ ਕੋਈ ਨਾ ਕੋਈ ਨਾ ਵੀ ਰੱਸੀ ਕਰਦੇ ਪਿੱਛੇ ਦਾ ਕਰਾ ਲੂੰਗਾ ਤਾਹੀਂ ਨਿਕਲੀ ਗੱਡੀ ਆ ਦੇਖ ਲਓ ਜੀ ਆਕੜ ਦੇਖ ਲਓ ਬੰਦੇ ਦੀ ਆਕੜ ਦੇਖ ਲਓ ਦੇਖੋ ਦੇਖੋ ਬੋਲੋ ਬਾਜੀ ਬੋਲ ਨਹੀਂ ਬੋਲੋ ਬਾਜੀ ਬੋਲੋ ਜੀ ਬੋਲੋ ਜੀ ਗੱਡੀ ਵੈਕ ਕਰ ਬੱਡ ਗੱਡੀ ਕਿਵੇਂ ਵੈਕ ਕਰੀ ਘਰੀਟਾ ਪੈਣ ਗਿਆ ਦੱਸੋ ਵਿਚ ਲੈ ਕੇ ਥੋਨੇ ਮਾਰਤੀ ਕਿਉਂ ਕਰਾਂ ਆ ਦੇਖ ਲਓ ਜੀ ਦੇਖ ਲਓ ਆ ਦੇਖ ਲਓ ਜੀ ਆ ਜੋ ਨੁਕਸਾਨ ਅੱਜ ਮੇਰਾ ਹੋਏਗਾ ਜੀ ਜੋ ਨੁਕਸਾਨ ਮੇਰਾ ਹੋਏਗਾ ਜੀ ਆ ਜ਼ਿੰਮੇਵਾਰ ਆ ਜੀ ਗੱਡੀ ਦਾ ਆ ਗੱਡੀ ਆ ਜੀ ਆ ਦੇਖ ਲਓ ਆ ਗੱਡੀਆਂ ਦੇਖ ਲਓ ਜੀ ਪੁਲਿਸ ਪ੍ਰਸ਼ਾਸਨ ਹੋ ਰਿਹਾ ਕੋਈ ਵੀ ਨਹੀਂ ਕੋਈ ਪੁਲਿਸ ਨਹੀਂ ਕੋਈ ਪ੍ਰਸ਼ਾਸਨ ਨਹੀਂ ਸਰਿਆਂ ਮੇ ਕੀਤਾ ਜਾ ਰਿਹਾ ਜੀ ਆਹ ਦੇਖ ਲੋ ਦੇਖੋ ਜੀ ਕਿਵੇਂ ਕੀਤਾ ਜਾ ਰਿਹਾ ਗੁੰਡਾਗਰਦੀ ਪੂਰੀ ਹੋ ਰਹੀਆ दारू ਮੇਰੇ ਖਿਆਲ ਨਾਲ ਤਾਂ ਹੀ दारू ਪੀਤੀ ਵੀ ਇਹਨਾਂ ਦੀ ਆਹ ਦੇਖ ਲੋ ਜੀ ਦੇਖ ਲੋ ਆਹ ਦੇਖੋ ਜੀ ਖੜਿਆ ਤੇ ਹੁਣ ਦੇਖੋ ਆਹ ਦੇਖੋ ਦੇਖੋ ਕੀ ਕਰ ਰਹੇ और लंघ रहा मैं के तो मारी है ना रे। के तो मारी। गला मार रहे बिच गड्डी मारी फिर आकड़ भी प्लीज पिछे तक राल लो ना कद मैं लूंगा मारा पिछे तक रालो करीटा पै जानग मैं तो गुस्सा कर ही नहीं रहा ਚੱਕਰ ਦਾ ਇਹ ਆ ਮੈਨੂੰ ਗੁੱਸਾ ਤੁਸੀਂ ਇਹਦਾ ਜਦੋਂ ਗੱਲਾਂ ਮਾਰ ਰਹੇ ਹੋ ਕੋਈ ਨਾ ਕੋਈ ਨਾ ਵੀ ਰੱਸੀ ਕਰਦੇ ਪਿੱਛੇ ਤਾਂ ਕਰਾ ਲੂ ਨਾ ਤਾਂ ਹੀ ਨਿਕਲੀ ਗੱਡੀ ਆ ਦੇਖ ਲਓ ਜੀ ਆਕੜ ਦੇਖ ਲਓ ਬੰਦੇ ਦੀ ਆਕੜ ਦੇਖ ਲਈ ਦੇਖੋ ਦੇਖੋ ਬੋਲੋ ਭਾਜੀ ਬੋਲ ਨਹੀਂ ਬੋਲੋ ਭਾਜੀ ਬੋਲੋ ਜੀ ਬੋਲੋ ਜੀ ਗੱਡੀ ਕਿਵੇਂ ਬੈਕ ਕਰ ਬੱਡ ਗੱਡੀ ਕਿਵੇਂ ਬੈਕ ਕਰੀ ਘ੍ਰੀਟਾ ਬੈਣੀ ਆ ਦੱਸੋ ਵਿਚ ਲੈ ਕੇ ਥੋਨੇ ਮਾਰਤੀ ਕਿਉਂ ਕਰਾਂ ਆਹ ਦੇਖ ਲੋ ਜੀ ਦੇਖ ਲੋ ਆਹ ਦੇਖ ਲੋ ਜੀ ਆ ਜੋ ਨੁਕਸਾਨ ਅੱਜ ਮੇਰਾ ਹੋਏਗਾ ਜੀ ਜੋ ਨੁਕਸਾਨ ਮੇਰਾ ਹੋਏਗਾ ਜੀ ਆ ਜ਼ਿੰਮੇਵਾਰ ਆ ਜੀ ਗੱਡੀ ਦਾ ਆਹ ਗੱਡੀ ਆ ਜੀ ਆ ਦੇਖ ਲੋ ਆ ਗੱਡੀਆਂ ਦੇਖ ਲੋ ਜੀ ਪੁਲਿਸ ਪ੍ਰਸ਼ਾਸਨ ਹੋ ਰਿਹਾ ਕੋਈ ਵੀ ਨਹੀਂ ਕੋਈ ਪੁਲਿਸ ਨਹੀਂ ਕੋਈ ਪ੍ਰਸ਼ਾਸਨ ਨਹੀਂ ਸਰਿਆਮ ਹੀ ਕੀਤਾ ਜਾ ਰਿਹਾ ਜੀ ਆ ਦੇਖ ਲੋ ਦੇਖੋ ਜੀ ਕਿਵੇਂ ਕੀਤਾ ਜਾ ਰਿਹਾ ਗੁੰਡਾਗਰਦੀ ਪੂਰੀ ਹੋ ਰਹੀ ਆ दारू ਮੇਰੇ ਖਿਆਲ ਨਾਲ ਤਾਂ ਹੀ दारू ਪੀਤੀ ਵੀ ਇਹਨਾਂ ਦੀ